ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Stories Classic ਵਿੱਚ ਸਵਾਗਤ ਹੈ। ਹਾਜ਼ਰ ਹੋਏ ਹਾਂ ਦੋਸਤੋ ਤੁਹਾਡੇ ਲਈ ਬਹੁਤ ਹੀ ਸੋਹਣੀ ਨਵੀਂ ਕਹਾਣੀ ਲੈ ਕੇ। ਉਮੀਦ ਕਰਦੇ ਹਾਂ ਤੁਸੀਂ ਇਸ ਕਹਾਣੀ ਨੂੰ ਬਹੁਤ ਜ਼ਿਆਦਾ ਪਸੰਦ ਕਰੋਗੇ ਤੇ ਅੱਗੇ ਲਾਈਕ ਸ਼ੇਅਰ ਵੀ ਜ਼ਰੂਰ ਕਰੋਗੇ। ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਮਲਕੀਤ ਕੌਰ ਜੀ ਦੇ ਦੋ ਬੇਟੇ ਸਨ, ਗੁਰਮਾਨ ਅਤੇ ਅਰਮਾਨ। ਗੁਰਮਾਨ ਪੜ੍ਹਾਈ ਵਿੱਚ ਹਮੇਸ਼ਾ ਟੌਪ ਕਰਦਾ ਸੀ, ਜਦੋਂ ਕਿ ਅਰਮਾਨ ਨੂੰ ਪੜ੍ਹਾਈ ਨਾਲ ਕੋਈ ਲੈਣਾ ਦੇਣਾ ਨਹੀਂ ਸੀ। ਉਹ ਹਮੇਸ਼ਾ ਆਪਣੀ ਅਵਾਰਾਗਰਦੀ ਵਿੱਚ ਘੁੰਮਦਾ ਫਿਰਦਾ, ਕਿਉਂਕਿ ਮਾਂ ਦਾ ਲਾਡਲਾ ਸੀ। ਤੇ ਇਸ ਦਾ ਨਤੀਜਾ ਇਹ ਹੋਇਆ ਕਿ ਅਰਮਾਨ 10ਵੀਂ ਕਲਾਸ ਵਿੱਚੋਂ ਦੁਬਾਰਾ ਫੇਲ ਹੋ ਗਿਆ। ਜਦੋਂ ਚਮਕੌਰ ਸਿੰਘ ਜੀ ਨੂੰ ਉਸਦੇ ਰਿਜ਼ਲਟ ਦੇ ਬਾਰੇ ਪਤਾ ਲੱਗਿਆ ਤਾਂ ਉਹਨਾਂ ਨੇ ਅਰਮਾਨ ਨੂੰ ਬਹੁਤ ਝਿੜਕਿਆ, ਪਰ ਮਲਕੀਤ ਕੌਰ ਜੀ ਉਸ ਦਾ ਪੱਖ ਲੈਂਦੇ ਹੋਏ ਬੋਲੀ, ਕੀ ਹੋਇਆ ਜੇ ਫੇਲ ਹੋ ਗਿਆ ਤਾਂ, ਬੱਚਾ ਹੈ, ਅੱਗੇ ਤੋਂ ਥੋੜ੍ਹਾ ਧਿਆਨ ਨਾਲ ਪੜ੍ਹੇਗਾ ਤਾਂ ਪਾਸ ਵੀ ਹੋ ਜਾਵੇਗਾ। ਤੁਸੀਂ ਤਾਂ ਹੱਥ ਧੋ ਕੇ ਉਸਦੇ ਪਿੱਛੇ ਹੀ ਪੈ ਜਾਂਦੇ ਹੋ ਤੇ ਉਸ ਵੱਡੇ ਬੇਟੇ ਨੂੰ ਕੁਝ ਵੀ ਨਹੀਂ ਕਹਿੰਦੇ। ਉਸਨੇ ਆਪਣਾ ਮਨਪਸੰਦ ਦਾ ਵਿਆਹ ਕਰਵਾ ਲਿਆ, ਪਰ ਫਿਰ ਵੀ ਤੁਸੀਂ ਕੁਝ ਨਹੀਂ ਕਿਹਾ। ਤਾਂ ਚਮਕੌਰ ਸਿੰਘ ਜੀ ਕਹਿਣ ਲੱਗੇ, ਮਲਕੀਤ, ਤੂੰ ਫਾਲਤੂ ਵਿੱਚ ਬੋਲ ਰਹੀ ਹੈ। ਉਹ ਪੜ੍ਹਾਈ ਵਿੱਚ ਹਮੇਸ਼ਾ ਆਪਣੇ ਸਕੂਲ ਵਿੱਚ ਟੌਪ ਤੇ ਰਿਹਾ ਸੀ ਤੇ ਮਨਪਸੰਦ ਦਾ ਵਿਆਹ ਕਰਵਾਉਣਾ ਕੋਈ ਗਲਤ ਕੰਮ ਨਹੀਂ ਹੈ। ਤੇ ਵੈਸੇ ਵੀ ਪਹਿਲਾਂ ਤਾਂ ਉਸਨੇ ਸਾਨੂੰ ਦੱਸਿਆ ਹੀ ਸੀ, ਪਰ ਜਦੋਂ ਤੁਸੀਂ ਉਸਦੀ ਗੱਲ ਨਹੀਂ ਮੰਨੀ ਤਾਂ ਉਸਨੇ ਕੋਰਟ ਮੈਰਿਜ ਕਰਵਾਈ ਹੈ, ਇਸ ਲਈ ਇਸ ਵਿੱਚ ਉਸਦੀ ਕੋਈ ਗਲਤੀ ਨਹੀਂ ਹੈ। ਤੇ ਮੇਰੀ ਇੱਕ ਗੱਲ ਯਾਦ ਰੱਖੀਂ, ਜੇ ਤੂੰ ਆਪਣੇ ਇਸ ਲਾਡਲੇ ਬੇਟੇ ਦਾ ਇਸੇ ਤਰ੍ਹਾਂ ਪੱਖ ਲੈਂਦੀ ਰਹੇਂਗੀ ਤਾਂ ਆਉਣ ਵਾਲੇ ਦਿਨਾਂ ਵਿੱਚ ਇਹ ਸਾਨੂੰ ਕੁਝ ਨਹੀਂ ਸਮਝੇਗਾ। ਇੰਨਾ ਕਹਿ ਕੇ ਚਮਕੌਰ ਸਿੰਘ ਜੀ ਉੱਥੋਂ ਚਲੇ ਗਏ। ਅਤੇ ਜਦੋਂ ਮਲਕੀਤ ਕੌਰ ਦਾ ਹੋਰ ਕਿਸੇ ਤੇ ਵੱਸ ਨਹੀਂ ਚੱਲਿਆ ਤਾਂ ਉਹ ਆਪਣੀ ਵੱਡੀ ਨੂੰਹ ਰਾਜਵੀਰ ਤੇ ਚੀਕਦੇ ਹੋਏ ਕਹਿਣ ਲੱਗੀ, ਇੱਥੇ ਖੜ੍ਹੀ ਖੜ੍ਹੀ ਮੇਰਾ ਮੂੰਹ ਕੀ ਦੇਖ ਰਹੀ ਹੈ? ਖਾਣਾ ਕੌਣ ਬਣਾਵੇਗਾ, ਤੇਰਾ ਪਿਓ? ਰਾਜਵੀਰ ਆਪਣੀ ਸੱਸ ਦੇ ਸੁਭਾਅ ਨੂੰ ਚੰਗੀ ਤਰ੍ਹਾਂ ਜਾਣਦੀ ਸੀ, ਇਸ ਲਈ ਉਸਨੇ ਅੱਗੋਂ ਕੁਝ ਨਾ ਕਿਹਾ ਤੇ ਉਹ ਚੁੱਪਚਾਪ ਰਸੋਈ ਵਿੱਚ ਚਲੀ ਗਈ। ਮਲਕੀਤ ਕੌਰ ਜੀ ਰਾਜਵੀਰ ਨੂੰ ਨੀਵਾਂ ਦਿਖਾਉਣ ਦਾ ਕੋਈ ਵੀ ਮੌਕਾ ਨਹੀਂ ਛੱਡਦੀ ਸੀ, ਕਿਉਂਕਿ ਰਾਜਵੀਰ ਨੇ ਉਹਨਾਂ ਦੇ ਵੱਡੇ ਬੇਟੇ ਗੁਰਮਾਨ ਦੇ ਨਾਲ ਲਵ ਮੈਰਿਜ ਕਰਵਾਈ ਸੀ। ਉਸਨੇ ਆਪਣੇ ਬੇਟੇ ਨੂੰ ਤਾਂ ਮਾਫ ਕਰ ਦਿੱਤਾ ਸੀ, ਪਰ ਨੂੰਹ ਨੂੰ ਦਿਲ ਤੋਂ ਕਦੇ ਨਹੀਂ ਅਪਣਾਇਆ ਸੀ। ਰਾਜਵੀਰ ਆਪਣੀ ਸੱਸ ਦਾ ਦਿਲ ਜਿੱਤਣ ਦੀ ਨਾਕਾਮ ਕੋਸ਼ਿਸ਼ ਕਰਦੀ ਰਹਿੰਦੀ, ਪਰ ਉਸ ਦੀ ਹਰ ਕੋਸ਼ਿਸ਼ ਬੇਕਾਰ ਜਾਂਦੀ। ਸਮਾਂ ਆਪਣੀ ਰਫ਼ਤਾਰ ਨਾਲ ਚੱਲ ਰਿਹਾ ਸੀ। ਕੁਝ ਸਮੇਂ ਬਾਅਦ ਇੱਕ ਦਿਨ ਅਚਾਨਕ ਚਮਕੌਰ ਸਿੰਘ ਜੀ ਨੂੰ ਦਿਲ ਦਾ ਦੌਰਾ ਪੈ ਗਿਆ ਤੇ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਇਸ ਦਾ ਕਾਰਨ ਵੀ ਮਲਕੀਤ ਕੌਰ ਨੇ ਰਾਜਵੀਰ ਨੂੰ ਹੀ ਦੱਸਿਆ ਕਿ ਇਸ ਦੇ ਪੈਰ ਪੈਂਦੇ ਹੀ ਘਰ ਵਿੱਚ ਇਹ ਸਹੁਰੇ ਨੂੰ ਵੀ ਖਾ ਗਈ। ਹੁਣ ਤਾਂ ਉਹ ਰਾਜਵੀਰ ਨੂੰ ਹੋਰ ਵੀ ਜ਼ਿਆਦਾ ਨਫ਼ਰਤ ਕਰਨ ਲੱਗੀ ਸੀ। ਮਲਕੀਤ ਕੌਰ ਜੀ ਸਮਾਜ ਸੇਵੀ ਸੀ, ਇਸ ਲਈ ਉਹਨਾਂ ਨੇ ਉਹਨਾਂ ਦੀ ਜਗ੍ਹਾ ਆਪਣੇ ਛੋਟੇ ਬੇਟੇ ਨੂੰ ਚੁਣਿਆ ਸੀ, ਜਿਸ ਦੀ ਪੜ੍ਹਾਈ ਵਿੱਚ ਬਿਲਕੁਲ ਵੀ ਰੁਚੀ ਨਹੀਂ ਸੀ। ਕਿਸੇ ਤਰ੍ਹਾਂ ਉਸਨੇ 12ਵੀਂ ਪਾਸ ਕੀਤੀ ਤੇ ਇਸ ਤਰ੍ਹਾਂ ਦੋਨੇ ਭਰਾ ਆਪਣੇ ਕੰਮ ਵਿੱਚ ਬਿਜ਼ੀ ਹੋ ਗਏ। ਛੋਟਾ ਬੇਟਾ ਆਪਣੇ ਪਿਤਾ ਦੀ ਜਗ੍ਹਾ ਨੌਕਰੀ ਕਰਨ ਲੱਗਿਆ, ਉੱਥੇ ਵੱਡੇ ਬੇਟੇ ਨੇ ਵੀ ਆਪਣਾ ਕੰਮ ਸ਼ੁਰੂ ਕਰ ਲਿਆ।
ਉਧਰ ਮਲਕੀਤ ਕੌਰ ਤੇ ਰਾਜਵੀਰ ਦੇ ਵਿੱਚ ਦੂਰੀਆਂ ਵੱਧਦੀਆਂ ਹੀ ਜਾ ਰਹੀਆਂ ਸੀ, ਕਿਉਂਕਿ ਹੁਣ ਤਾਂ ਮਲਕੀਤ ਕੌਰ ਜੀ ਨੂੰ ਕੋਈ ਰੋਕ-ਟੋਕ ਕਰਨ ਵਾਲਾ ਵੀ ਨਹੀਂ ਸੀ। ਪਹਿਲਾਂ ਤਾਂ ਚਮਕੌਰ ਸਿੰਘ ਜੀ ਝਿੜਕ ਦਿੰਦੇ ਸੀ, ਪਰ ਹੁਣ ਤਾਂ ਉਹ ਰਾਜਵੀਰ ਨੂੰ ਉਲਟਾ ਸਿੱਧਾ ਬੋਲਣ ਲੱਗ ਪਈ ਸੀ। ਤਾਂ ਰਾਜਵੀਰ ਵੀ ਤੰਗ ਆ ਕੇ ਕਦੇ-ਕਦੇ ਉਹਨਾਂ ਦੀ ਗੱਲ ਦਾ ਵਿਰੋਧ ਕਰਨ ਲੱਗ ਜਾਂਦੀ, ਜਿਸ ਨਾਲ ਉਹਨਾਂ ਦੇ ਵਿੱਚ ਹੋਰ ਦੂਰੀਆਂ ਵੱਧ ਗਈਆਂ। ਹੌਲੀ-ਹੌਲੀ ਸਮਾਂ ਬੀਤਿਆ ਤਾਂ ਰਾਜਵੀਰ ਨੇ ਦੋ ਜੌੜੇ ਬੇਟਿਆਂ ਨੂੰ ਜਨਮ ਦਿੱਤਾ। ਉਹਨਾਂ ਦੇ ਆਉਣ ਨਾਲ ਘਰ ਵਿੱਚ ਰੌਣਕ ਹੋ ਗਈ। ਰਾਜਵੀਰ ਨੂੰ ਵੀ ਲੱਗਿਆ ਕਿ ਹੁਣ ਸ਼ਾਇਦ ਮਲਕੀਤ ਕੌਰ ਉਸ ਨੂੰ ਮਾਫ਼ ਕਰ ਦੇਵੇ, ਪਰ ਅਜਿਹਾ ਨਹੀਂ ਹੋਇਆ। ਮਲਕੀਤ ਕੌਰ ਜੀ ਚਾਹੁੰਦੀ ਸੀ ਕਿ ਰਾਜਵੀਰ ਘਰ ਦਾ ਸਾਰਾ ਕੰਮ ਸੰਭਾਲੇ ਤੇ ਉਸ ਦੇ ਇਸ਼ਾਰਿਆਂ ਤੇ ਨੱਚੇ। ਉਹ ਉਸ ਨੂੰ ਕਿਸੇ ਵੀ ਤਰ੍ਹਾਂ ਦਾ ਹੱਕ ਨਹੀਂ ਦੇਣਾ ਚਾਹੁੰਦੀ ਸੀ। ਉਹਨਾਂ ਨੇ ਆਪਣੀ ਜਾਇਦਾਦ ਦਾ ਵੀ ਅੱਧਾ ਹਿੱਸਾ ਆਪਣੇ ਛੋਟੇ ਬੇਟੇ ਦੇ ਨਾਮ ਕੀਤਾ ਹੋਇਆ ਸੀ ਤੇ ਅੱਧਾ ਆਪਣੇ ਨਾਮ ਕਰ ਰੱਖਿਆ ਸੀ। ਪਰ ਫਿਰ ਵੀ ਉਹਨਾਂ ਦੇ ਵੱਡੇ ਬੇਟੇ ਗੁਰਮਾਨ ਨੇ ਕਦੇ ਕੁਝ ਨਹੀਂ ਕਿਹਾ ਸੀ। ਉਹ ਤਾਂ ਬਸ ਘਰ ਵਿੱਚ ਸੁੱਖ ਸ਼ਾਂਤੀ ਚਾਹੁੰਦਾ ਸੀ। ਸ਼ੁਰੂ-ਸ਼ੁਰੂ ਵਿੱਚ ਤਾਂ ਰਾਜਵੀਰ ਨੇ ਆਪਣੇ ਪਤੀ ਨੂੰ ਵੀ ਸ਼ਿਕਾਇਤ ਕੀਤੀ, ਪਰ ਘਰ ਦੇ ਕਲੇਸ਼ ਦੇ ਕਾਰਨ ਗੁਰਮਾਨ ਉਦਾਸ ਰਹਿਣ ਲੱਗਿਆ ਤੇ ਆਪਣੇ ਕੰਮ ਤੇ ਵੀ ਧਿਆਨ ਨਹੀਂ ਦੇ ਪਾਉਂਦਾ ਸੀ। ਤਾਂ ਇਸ ਲਈ ਰਾਜਵੀਰ ਨੇ ਸਾਰੀਆਂ ਗੱਲਾਂ ਆਪਣੇ ਤੱਕ ਹੀ ਸੀਮਤ ਰੱਖਣ ਦਾ ਫੈਸਲਾ ਕੀਤਾ। ਗੁਰਮਾਨ ਸਭ ਸਮਝਦਾ ਸੀ, ਪਰ ਇਹ ਸੋਚ ਕੇ ਘਰ ਛੱਡ ਕੇ ਨਹੀਂ ਜਾਣਾ ਚਾਹੁੰਦਾ ਸੀ ਕਿ ਜਦੋਂ ਤੱਕ ਉਸਦੇ ਛੋਟੇ ਭਰਾ ਅਰਮਾਨ ਦਾ ਵਿਆਹ ਨਾ ਹੋ ਜਾਵੇ, ਉਦੋਂ ਤੱਕ ਉਹ ਆਪਣੇ ਪਰਿਵਾਰ ਨੂੰ ਛੱਡ ਕੇ ਕਿਤੇ ਨਹੀਂ ਜਾਵੇਗਾ। ਉਸ ਦਾ ਮੰਨਣਾ ਸੀ ਕਿ ਹੁਣ ਪਿਤਾ ਦੀ ਮੌਤ ਤੋਂ ਬਾਅਦ ਆਪਣੀ ਮਾਂ ਤੇ ਭਰਾ ਦਾ ਧਿਆਨ ਰੱਖਣਾ ਉਸ ਦਾ ਫਰਜ਼ ਹੈ। ਗੁਰਮਾਨ ਕਦੇ ਵੀ ਕਿਸੇ ਦੇ ਦੁੱਖ ਦਾ ਕਾਰਨ ਨਹੀਂ ਬਣਨਾ ਚਾਹੁੰਦਾ ਸੀ। ਉਹ ਪਰਿਵਾਰ ਦੇ ਸਾਰੇ ਮੈਂਬਰਾਂ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਦਾ, ਪਰ ਇਸ ਦੁਨੀਆ ਵਿੱਚ ਸਭ ਨੂੰ ਇਕੱਠਾ ਖੁਸ਼ ਰੱਖਣਾ ਸੰਭਵ ਨਹੀਂ ਹੈ। ਹੌਲੀ-ਹੌਲੀ ਸਮਾਂ ਬੀਤਦਾ ਗਿਆ। ਰਾਜਵੀਰ ਦੇ ਦਿਓਰ ਦੇ ਵਿਆਹ ਦੀ ਗੱਲ ਸ਼ੁਰੂ ਹੋਈ। ਰਿਸ਼ਤਿਆਂ ਦੀ ਲਾਈਨ ਲੱਗ ਗਈ, ਪਰ ਮਲਕੀਤ ਕੌਰ ਜੀ ਹਰ ਰਿਸ਼ਤੇ ਨੂੰ ਮਨ੍ਹਾ ਕਰ ਦਿੰਦੀ। ਉਹਨਾਂ ਨੂੰ ਆਪਣੀ ਸਰਕਾਰੀ ਨੌਕਰੀ ਵਾਲੇ ਬੇਟੇ ਤੇ ਬਹੁਤ ਘਮੰਡ ਸੀ। ਉਹਨਾਂ ਨੂੰ ਲੱਗਦਾ ਸੀ ਕਿ ਉਹ ਜਦੋਂ ਚਾਹੇ ਉਸ ਨੂੰ ਕੋਈ ਵੀ ਕੁੜੀ ਮਿਲ ਜਾਵੇਗੀ। ਇੱਕ ਦਿਨ ਉਹਨਾਂ ਦੇ ਛੋਟੇ ਬੇਟੇ ਨੇ ਖੁਦ ਹੀ ਇੱਕ ਕੁੜੀ ਪਸੰਦ ਕਰ ਲਈ ਤੇ ਮਲਕੀਤ ਕੌਰ ਜੀ ਨੂੰ ਕਹਿ ਦਿੱਤਾ ਕਿ ਉਸੇ ਨਾਲ ਹੀ ਵਿਆਹ ਕਰਵਾਵੇਗਾ। ਪਰ ਲਵ ਮੈਰਿਜ ਦੇ ਹਮੇਸ਼ਾ ਖਿਲਾਫ ਮਲਕੀਤ ਕੌਰ ਨੇ ਉਸ ਦੀ ਗੱਲ ਨਾ ਮੰਨੀ। ਉਸ ਦਾ ਸੋਚਣਾ ਸੀ ਕਿ ਜੇ ਮੁੰਡਾ ਆਪਣੀ ਪਸੰਦ ਨਾਲ ਵਿਆਹ ਕਰੇਗਾ ਤਾਂ ਬਹੂ ਦੇ ਪੱਲੇ ਨਾਲ ਬੰਨ੍ਹਿਆ ਜਾਵੇਗਾ ਤੇ ਉਹਨਾਂ ਦੇ ਹੱਥ ਵਿੱਚੋਂ ਨਿਕਲ ਜਾਵੇਗਾ। ਵੈਸੇ ਵੀ ਉਹ ਆਪਣੇ ਵੱਡੇ ਬੇਟੇ ਦੀ ਲਵ ਮੈਰਿਜ ਕਰਨ ਤੋਂ ਚਿੜੀ ਹੋਈ ਸੀ ਤੇ ਅਕਸਰ ਉਸ ਨਾਲ ਨਾਰਾਜ਼ ਰਹਿੰਦੀ ਸੀ। ਇਸ ਲਈ ਉਸਨੇ ਲੜ ਝਗੜ ਕੇ ਉਸ ਦੀ ਪਸੰਦ ਦਾ ਵਿਆਹ ਕਰਨ ਤੋਂ ਮਨ੍ਹਾ ਕਰ ਦਿੱਤਾ ਤੇ ਜਲਦੀ-ਜਲਦੀ ਖੁਦ ਹੀ ਇੱਕ ਪਿੰਡ ਦੀ ਗਰੀਬ ਪਰਿਵਾਰ ਦੀ ਕੁੜੀ ਨਾਲ ਉਸ ਦਾ ਵਿਆਹ ਕਰਵਾ ਦਿੱਤਾ। ਉਹਨਾਂ ਨੂੰ ਲੱਗਿਆ ਕਿ ਗਰੀਬ ਘਰ ਦੀ ਕੁੜੀ ਨੂੰ ਉਹ ਜਿਵੇਂ ਚਾਹੇ ਉਵੇਂ ਰੱਖੇਗੀ ਤੇ ਉਸ ਤੋਂ ਡਰ ਕੇ ਰਹੇਗੀ, ਪਰ ਇਨਸਾਨ ਜਿਵੇਂ ਸੋਚੇ ਹਮੇਸ਼ਾ ਉਸੇ ਤਰ੍ਹਾਂ ਨਹੀਂ ਹੁੰਦਾ। ਕੁਝ ਦਿਨ ਤਾਂ ਉਹਨਾਂ ਦੀ ਛੋਟੀ ਨੂੰਹ ਨਿੰਮੀ ਚੰਗੀ ਤਰ੍ਹਾਂ ਰਹੀ। ਮਲਕੀਤ ਕੌਰ ਜੀ ਨੇ ਵੀ ਸ਼ੁਰੂ-ਸ਼ੁਰੂ ਵਿੱਚ ਉਸ 'ਤੇ ਬਹੁਤ ਪਿਆਰ ਲੁਟਾਇਆ। ਉਹ ਰਾਜਵੀਰ ਨੂੰ ਸੁਣਾਉਣ ਦੇ ਲਈ ਸਾਰਿਆਂ ਦੇ ਸਾਹਮਣੇ ਨਿੰਮੀ ਦੀ ਬਹੁਤ ਤਾਰੀਫ਼ ਕਰਦੀ, ਉਸ ਨੂੰ ਸੰਸਕਾਰੀ ਤੇ ਹਰ ਕੰਮ ਵਿੱਚ ਹੁਸ਼ਿਆਰ ਦੱਸਦੀ।
ਉਸ ਦੇ ਲਈ ਨਵੀਆਂ-ਨਵੀਆਂ ਚੀਜ਼ਾਂ ਲਿਆਉਂਦੀ। ਉਸ ਨੂੰ ਲੱਗਦਾ ਕਿ ਇਹ ਸਭ ਕਰਨ ਨਾਲ ਉਹਨਾਂ ਦੀ ਵੱਡੀ ਨੂੰਹ ਰਾਜਵੀਰ ਨੂੰ ਬਹੁਤ ਬੁਰਾ ਲੱਗੇਗਾ। ਪਰ ਉਹਨਾਂ ਦੀ ਸੋਚ ਤੋਂ ਉਲਟ ਰਾਜਵੀਰ ਨੂੰ ਇਹਨਾਂ ਗੱਲਾਂ ਨਾਲ ਫਰਕ ਪੈਣਾ ਹੀ ਬੰਦ ਹੋ ਗਿਆ ਸੀ। ਉਸ ਦੀ ਸੋਚ ਹੁਣ ਆਪਣੇ ਬੱਚਿਆਂ ਤੇ ਪਤੀ ਤੱਕ ਹੀ ਸੀਮਤ ਸੀ। ਹੌਲੀ-ਹੌਲੀ ਮਲਕੀਤ ਕੌਰ ਜੀ ਦੇ ਵਰਤਾਅ ਤੋਂ ਨਿੰਮੀ ਉਹਨਾਂ ਤੇ ਹਾਵੀ ਹੋਣ ਲੱਗੀ। ਬੇਸ਼ੱਕ ਮਲਕੀਤ ਕੌਰ ਜੀ ਇਹ ਸਭ ਰਾਜਵੀਰ ਨੂੰ ਨੀਵਾਂ ਦਿਖਾਉਣ ਦੇ ਲਈ ਕਰਦੀ ਸੀ, ਪਰ ਨਿੰਮੀ ਨੂੰ ਲੱਗਦਾ ਸੀ ਕਿ ਉਹਨਾਂ ਦਾ ਛੋਟਾ ਬੇਟਾ ਉਹਨਾਂ ਦੀ ਕਮਜ਼ੋਰੀ ਹੈ ਤੇ ਵੈਸੇ ਵੀ ਉਹ ਆਪਣੀ ਸੰਪਤੀ ਦਾ ਅੱਧਾ ਹਿੱਸਾ ਆਪਣੇ ਛੋਟੇ ਬੇਟੇ ਦੇ ਨਾਮ ਕਰ ਚੁੱਕੀ ਸੀ। ਇਸੇ ਗੱਲ ਦਾ ਨਿੰਮੀ ਫੁੱਲ ਫਾਇਦਾ ਚੁੱਕਦੀ ਸੀ। ਜੇ ਮਲਕੀਤ ਕੌਰ ਜੀ ਕਦੇ ਉਸ ਨੂੰ ਥੋੜ੍ਹਾ ਬਹੁਤਾ ਕੁਝ ਕਹਿੰਦੀ ਵੀ ਤਾਂ ਉਹ ਉਸ ਨੂੰ ਤੁਰੰਤ ਪਲਟ ਕੇ ਜਵਾਬ ਦੇ ਦਿੰਦੀ, ਮੈਨੂੰ ਕੁਝ ਵੀ ਕਹਿਣ ਦੀ ਜ਼ਰੂਰਤ ਨਹੀਂ ਹੈ, ਤੇ ਛੋਟਾ ਬੇਟਾ ਵੀ ਉਸ ਨੂੰ ਕੁਝ ਨਹੀਂ ਕਹਿੰਦਾ ਸੀ। ਹੌਲੀ-ਹੌਲੀ ਮਲਕੀਤ ਕੌਰ ਜੀ ਤੇ ਨਿੰਮੀ ਦੋਵੇਂ ਨੂੰਹ ਸੱਸ ਮਿਲ ਕੇ ਵੱਡੀ ਨੂੰਹ ਰਾਜਵੀਰ ਨੂੰ ਤੰਗ ਪਰੇਸ਼ਾਨ ਕਰਨ ਲੱਗੀਆਂ। ਮਲਕੀਤ ਕੌਰ ਜੀ ਤੇ ਨਿੰਮੀ ਬੇਸ਼ੱਕ ਆਪਸ ਵਿੱਚ ਕਿੰਨਾ ਵੀ ਲੜਨ ਝਗੜਨ, ਪਰ ਰਾਜਵੀਰ ਦੇ ਖਿਲਾਫ ਦੋਵੇਂ ਇਕੱਠੀਆਂ ਹੋ ਜਾਂਦੀਆਂ ਸੀ। ਹੁਣ ਰਾਜਵੀਰ ਵੀ ਆਖਰ ਇਨਸਾਨ ਹੈ, ਹਰ ਗੱਲ ਦੀ ਇੱਕ ਸੀਮਾ ਹੁੰਦੀ ਹੈ। ਰਾਜਵੀਰ ਦੀ ਸਹਿਣ ਸ਼ਕਤੀ ਦੀ ਸੀਮਾ ਹੁਣ ਖਤਮ ਹੋ ਚੁੱਕੀ ਸੀ। ਆਪਣੀ ਸੱਸ ਦੀਆਂ ਗੱਲਾਂ ਤਾਂ ਰਾਜਵੀਰ ਫਿਰ ਵੀ ਸਹਿਣ ਕਰ ਲੈਂਦੀ, ਕਿਉਂਕਿ ਉਸ ਨੂੰ ਲੱਗਦਾ ਸੀ ਕਿ ਮਲਕੀਤ ਕੌਰ ਜੀ ਦੇ ਵੀ ਆਪਣੇ ਬੇਟੇ ਨੂੰ ਲੈ ਕੇ ਕੁਝ ਸੁਪਨੇ ਹੋਣਗੇ, ਜੋ ਉਸ ਦੀ ਲਵ ਮੈਰਿਜ ਦੀ ਵਜ੍ਹਾ ਨਾਲ ਟੁੱਟ ਗਏ। ਨਾਲ ਹੀ ਗੁਰਮਾਨ ਦੇ ਪਾਪਾ ਦੀ ਬੇਵਕਤੀ ਜਿਹੀ ਮੌਤ ਹੋਣ ਕਾਰਨ ਉਹ ਇਕੱਲੀ ਜਿਹੀ ਹੋ ਗਈ ਹੈ। ਇਸੇ ਲਈ ਹੀ ਉਹ ਆਪਣਾ ਗੁੱਸਾ ਉਸ 'ਤੇ ਕੱਢਦੀ ਹੈ। ਹੌਲੀ-ਹੌਲੀ ਸਭ ਸਹੀ ਹੋ ਜਾਵੇਗਾ। ਉਹ ਮਲਕੀਤ ਕੌਰ ਜੀ ਦਾ ਦਿਲ ਜਿੱਤ ਹੀ ਲਵੇਗੀ। ਪਰ ਜਦੋਂ ਉਸ ਦੀ ਦਰਾਣੀ ਨਿੰਮੀ ਵੀ ਉਸ ਦੇ ਉਲਟ ਉਸ ਨੂੰ ਬੁਰਾ ਭਲਾ ਬੋਲਦੀ ਤੇ ਮਲਕੀਤ ਜੀ ਵੀ ਉਸ ਨੂੰ ਸਮਝਾਉਣ ਦੀ ਬਜਾਏ ਉਸ ਦਾ ਸਾਥ ਦਿੰਦੀ, ਤਾਂ ਰਾਜਵੀਰ ਨੇ ਫੈਸਲਾ ਕੀਤਾ ਕਿ ਹੁਣ ਉਹ ਬੱਚਿਆਂ ਤੇ ਪਤੀ ਦੇ ਨਾਲ ਅਲੱਗ ਰਹੂਗੀ। ਵੈਸੇ ਵੀ ਗੁਰਮਾਨ ਦਾ ਕਹਿਣਾ ਸੀ ਕਿ ਜਦੋਂ ਉਸ ਦੇ ਭਰਾ ਦਾ ਵਿਆਹ ਹੋ ਜਾਵੇਗਾ ਤਾਂ ਉਹ ਪਰਿਵਾਰ ਤੋਂ ਅਲੱਗ ਹੋਣ ਬਾਰੇ ਸੋਚੂਗਾ। ਇਸ ਵਾਰ ਗੁਰਮਾਨ ਨੇ ਵੀ ਕੋਈ ਵਿਰੋਧ ਨਹੀਂ ਕੀਤਾ ਤੇ ਆਪਣੀ ਪਤਨੀ ਤੇ ਬੱਚਿਆਂ ਨੂੰ ਲੈ ਕੇ ਉੱਥੋਂ ਥੋੜ੍ਹੀ ਦੂਰ ਤੇ ਦੂਸਰੇ ਫਲੈਟ ਦੇ ਵਿੱਚ ਰਹਿਣ ਲੱਗ ਪਏ। ਮਲਕੀਤ ਕੌਰ ਜੀ ਨੇ ਨਾਟਕ ਤਾਂ ਬਹੁਤ ਕੀਤਾ, ਉਹਨਾਂ ਨੂੰ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਗੁਰਮਾਨ ਨੇ ਕਿਹਾ, ਮਾਂ, ਇਕੱਠੇ ਰਹਿ ਕੇ ਰੋਜ਼-ਰੋਜ਼ ਦੀ ਲੜਾਈ ਤੋਂ ਅਲੱਗ-ਅਲੱਗ ਪਿਆਰ ਨਾਲ ਰਹਿਣਾ ਜ਼ਿਆਦਾ ਚੰਗਾ ਹੈ। ਇੰਨਾ ਕਹਿ ਕੇ ਉਹ ਉੱਥੋਂ ਚਲੇ ਗਏ। ਹੁਣ ਜਾ ਕੇ ਰਾਜਵੀਰ ਨੂੰ ਸਕੂਨ ਦੇ ਕੁਝ ਪਲ ਨਸੀਬ ਹੋਏ ਸੀ, ਨਹੀਂ ਤਾਂ 5 ਸਾਲ ਤੋਂ ਉਹ ਸਿਰਫ ਤੇ ਸਿਰਫ ਤਾਨੇ ਮਿਹਣੇ ਸੁਣਦੀ ਆ ਰਹੀ ਸੀ ਤੇ ਉਸ ਦੀ ਸੱਸ ਉਸ ਨੂੰ ਨੀਵਾਂ ਦਿਖਾਉਣ ਵਿੱਚ ਕੋਈ ਕਸਰ ਨਹੀਂ ਛੱਡਦੀ ਸੀ ਅਤੇ ਇਹ 5 ਸਾਲ ਇੱਦਾਂ ਹੀ ਗੁਜ਼ਰ ਗਏ। ਉਸ ਨੇ ਬਹੁਤ ਕੋਸ਼ਿਸ਼ ਕੀਤੀ ਸੀ ਸਭ ਦਾ ਦਿਲ ਜਿੱਤਣ ਦੀ, ਸਭ ਨੂੰ ਆਪਣਾ ਬਣਾਉਣ ਦੀ, ਪਰ ਮਲਕੀਤ ਕੌਰ ਜੀ ਨੇ ਉਸ ਦੀ ਬੁਰਾਈ ਕਰ ਕਰਕੇ ਸਭ ਦੀਆਂ ਨਜ਼ਰਾਂ ਵਿੱਚ ਉਸ ਨੂੰ ਬੁਰਾ ਸਾਬਤ ਕਰ ਦਿੱਤਾ ਸੀ।
ਝੂਠ ਜੇ ਵਾਰ-ਵਾਰ ਬੋਲਿਆ ਜਾਵੇ ਤਾਂ ਉਹ ਸੱਚ ਲੱਗਣ ਲੱਗਦਾ ਹੈ। ਸਾਰੇ ਰਿਸ਼ਤੇਦਾਰ ਤੇ ਆਂਢ-ਗੁਆਂਢ ਰਾਜਵੀਰ ਨੂੰ ਘਮੰਡੀ ਸਮਝਣ ਲੱਗੇ ਸੀ। ਇਸ ਲਈ ਹੁਣ ਰਾਜਵੀਰ ਆਪਣੀ ਨਵੀਂ ਗ੍ਰਹਿਸਥੀ ਅਤੇ ਨਵੀਂ ਜਗ੍ਹਾ 'ਤੇ ਆ ਕੇ ਸਕੂਨ ਮਹਿਸੂਸ ਕਰ ਰਹੀ ਸੀ, ਕਿਉਂਕਿ ਇੱਥੇ ਉਸ ਨੂੰ ਕੋਈ ਨੀਵਾਂ ਦਿਖਾਉਣ ਵਾਲਾ ਨਹੀਂ ਸੀ। ਉਹ ਜਲਦੀ ਹੀ ਉੱਥੋਂ ਸਾਰਿਆਂ ਨਾਲ ਘੁਲ-ਮਿਲ ਗਈ। ਉਸ ਦੀਆਂ ਕਾਫੀ ਸਹੇਲੀਆਂ ਬਣ ਗਈਆਂ, ਜਿੱਥੇ ਉਸ ਨੂੰ ਆਪਣੇ ਸਹੁਰੇ ਤੇ ਪੇਕੇ ਦੋਵਾਂ ਦੀ ਹੀ ਕਮੀ ਮਹਿਸੂਸ ਨਹੀਂ ਹੁੰਦੀ ਸੀ। ਹੌਲੀ-ਹੌਲੀ ਗੁਰਮਾਨ ਦਾ ਕੰਮ ਵੀ ਚੰਗਾ ਚੱਲਣ ਲੱਗਿਆ ਤਾਂ ਉਹਨਾਂ ਨੇ ਇੱਕ ਵੱਡੇ ਸ਼ਹਿਰ ਵਿੱਚ ਆਪਣਾ ਬੰਗਲਾ ਬਣਾ ਲਿਆ। ਇੱਧਰ ਮਲਕੀਤ ਕੌਰ ਜੀ ਨੂੰ ਵੀ ਲੋਕ ਗੁਰਮਾਨ ਦੀ ਤਰੱਕੀ ਦੇ ਬਾਰੇ ਵਿੱਚ ਦੱਸਦੇ ਤਾਂ ਮਲਕੀਤ ਕੌਰ ਜੀ ਬਹੁਤ ਸੜਦੀ ਕਿ ਉਹਨਾਂ ਨੇ ਆਪਣੇ ਕੋਲੋਂ ਤਾਂ ਗੁਰਮਾਨ ਨੂੰ ਇੱਕ ਫੁੱਟੀ ਕੌਡੀ ਵੀ ਨਹੀਂ ਦਿੱਤੀ ਸੀ, ਫਿਰ ਵੀ ਉਸਨੇ ਇੰਨੀ ਤਰੱਕੀ ਕਿਵੇਂ ਕਰ ਲਈ। ਪਰ ਮਲਕੀਤ ਕੌਰ ਜੀ ਨੂੰ ਇਹ ਨਹੀਂ ਪਤਾ ਸੀ ਕਿ ਇਨਸਾਨ ਦੀ ਨੀਅਤ ਚੰਗੀ ਹੋਵੇ ਤਾਂ ਉਸ ਦਾ ਨਸੀਬ ਕਦੇ ਬੁਰਾ ਨਹੀਂ ਹੋ ਸਕਦਾ। ਇੱਕ ਦਿਨ ਗੁਰਮਾਨ ਆਪਣੀ ਮਾਂ ਨੂੰ ਮਿਲਣ ਲਈ ਪਿੰਡ ਆਇਆ ਤਾਂ ਮਲਕੀਤ ਕੌਰ ਜੀ ਨੇ ਉਸ ਨੂੰ ਪੈਸਿਆਂ ਦਾ ਲਾਲਚ ਦਿੰਦੇ ਹੋਏ ਕਿਹਾ, ਬੇਟਾ, ਤੂੰ ਇਸ ਘਰ ਦਾ ਵੱਡਾ ਬੇਟਾ ਹੈ। ਮੇਰੇ ਤੋਂ ਬਾਅਦ ਮੇਰੇ ਨਾਮ ਜੋ ਵੀ ਕੁਝ ਹੈ ਉਹ ਸਭ ਕੁਝ ਤੇਰਾ ਹੀ ਹੈ। ਜੇ ਤੂੰ ਇੱਥੇ ਨਹੀਂ ਰਹਿ ਸਕਦਾ ਤਾਂ ਅਸੀਂ ਸਾਰੇ ਵੀ ਤੇਰੇ ਨਾਲ ਉੱਥੇ ਚੱਲਦੇ ਹਾਂ, ਸਾਰੇ ਇਕੱਠੇ ਮਿਲ ਕੇ ਰਹਾਂਗੇ। ਪਰ ਗੁਰਮਾਨ ਨੂੰ ਹੁਣ ਇਹਨਾਂ ਗੱਲਾਂ ਦਾ ਕੋਈ ਫਰਕ ਨਹੀਂ ਪੈਂਦਾ ਸੀ, ਕਿਉਂਕਿ ਉਹ ਆਪਣੀ ਮਾਂ ਦਾ ਵਰਤਾਅ ਬਹੁਤ ਚੰਗੀ ਤਰ੍ਹਾਂ ਜਾਣਦਾ ਸੀ। ਉਸ ਦੀਆਂ ਅੱਖਾਂ ਦੇ ਸਾਹਮਣੇ ਆਪਣੀ ਪਤਨੀ ਰਾਜਵੀਰ ਦਾ ਉਹ ਚਿਹਰਾ ਘੁੰਮਣ ਲੱਗਿਆ ਕਿ ਹਾਲਾਤ ਚਾਹੇ ਜੋ ਵੀ ਹੋਣ, ਉਸ ਦੇ ਚਿਹਰੇ ਦੀ ਮੁਸਕਾਨ ਕਦੇ ਘੱਟ ਨਹੀਂ ਹੁੰਦੀ ਸੀ। ਪਰ ਮਲਕੀਤ ਕੌਰ ਜੀ ਦੀ ਨਫ਼ਰਤ ਨੇ ਉਸ ਨੂੰ ਅੰਦਰ ਹੀ ਅੰਦਰ ਤੋੜ ਕੇ ਰੱਖ ਦਿੱਤਾ ਸੀ। ਮਲਕੀਤ ਕੌਰ ਜੀ ਜਦੋਂ ਵਾਰ-ਵਾਰ ਨਾਲ ਰਹਿਣ ਦੀ ਜਿੱਦ ਕਰਦੀ ਤਾਂ ਗੁਰਮਾਨ ਨੇ ਉਹਨਾਂ ਨੂੰ ਮਿਲਣ ਜਾਣਾ ਹੀ ਘੱਟ ਕਰ ਦਿੱਤਾ। ਗੁਰਮਾਨ ਤੇ ਰਾਜਵੀਰ ਤਾਂ ਆਪਣੀ ਨਵੀਂ ਦੁਨੀਆ ਵਿੱਚ ਬਹੁਤ ਖੁਸ਼ ਸਨ, ਪਰ ਇੱਥੇ ਮਲਕੀਤ ਕੌਰ ਜੀ ਦੇ ਕਰਮਾਂ ਦਾ ਹਿਸਾਬ ਹੋਣਾ ਅਜੇ ਬਾਕੀ ਸੀ। ਇਹਨਾਂ ਸਭ ਗੱਲਾਂ ਦਾ ਅਸਰ ਸਭ ਤੋਂ ਜ਼ਿਆਦਾ ਉਹਨਾਂ ਦੀ ਛੋਟੀ ਨੂੰਹ ਨਿੰਮੀ 'ਤੇ ਪਿਆ। ਉਸ ਨੂੰ ਲੱਗਣ ਲੱਗਿਆ ਕਿ ਰਾਜਵੀਰ ਤੇ ਗੁਰਮਾਨ ਤਾਂ ਪਰਿਵਾਰ ਦੇ ਨਾਲ ਮਲਕੀਤ ਕੌਰ ਜੀ ਦੀ ਕਿਚ-ਕਿਚ ਤੋਂ ਦੂਰ ਅਲੱਗ ਮਜ਼ੇ ਨਾਲ ਰਹਿ ਰਹੇ ਨੇ ਤੇ ਉਸ ਨੂੰ ਆਪਣੀ ਸੱਸ ਨੂੰ ਜ਼ਿੰਦਗੀ ਭਰ ਝੱਲਣਾ ਪਵੇਗਾ। ਨਿੰਮੀ ਵੀ ਹੁਣ ਘਰ ਦੇ ਕੰਮਾਂ ਤੋਂ ਆਪਣਾ ਜੀਅ ਚੁਰਾਉਣ ਲੱਗੀ ਅਤੇ ਸਿਹਤ ਖਰਾਬ ਹੋਣ ਦਾ ਬਹਾਨਾ ਬਣਾ ਕੇ ਸਾਰਾ-ਸਾਰਾ ਦਿਨ ਆਪਣੇ ਕਮਰੇ ਤੋਂ ਬਾਹਰ ਨਹੀਂ ਆਉਂਦੀ ਸੀ। ਉਹ ਖੁਦ ਮਲਕੀਤ ਕੌਰ ਜੀ ਤੋਂ ਲੁਕ-ਲੁਕ ਕੇ ਆਪਣੇ ਪਤੀ ਤੋਂ ਬਾਹਰੋਂ ਦੋਵਾਂ ਦੇ ਲਈ ਖਾਣਾ ਮੰਗਵਾ ਲੈਂਦੀ ਜਾਂ ਚਿਪਸ ਬਿਸਕੁਟ ਖਾ ਕੇ ਕਮਰੇ ਵਿੱਚੋਂ ਬਾਹਰ ਨਿਕਲਦੀ ਅਤੇ ਅੰਦਰ ਬੈਠ ਕੇ ਟੀਵੀ ਦੇਖਦੀ ਰਹਿੰਦੀ, ਜਿਸ ਦੀ ਵਜ੍ਹਾ ਨਾਲ ਮਲਕੀਤ ਕੌਰ ਜੀ ਸਾਰਾ-ਸਾਰਾ ਦਿਨ ਭੁੱਖੀ ਰਹਿੰਦੀ। ਮਲਕੀਤ ਕੌਰ ਜੀ ਨੇ ਇੱਕ ਦੋ ਦਿਨ ਤਾਂ ਉਸ ਨੂੰ ਟੋਕਿਆ, ਪਰ ਜਦੋਂ ਉਸ ਨੂੰ ਕੋਈ ਫਰਕ ਨਹੀਂ ਪਿਆ ਤਾਂ ਖੁਦ ਹੀ ਉੱਠ ਕੇ ਖਾਣਾ ਬਣਾਉਣ ਲੱਗੀ ਤੇ ਨਾਲ ਹੀ ਉਹਨਾਂ ਨੇ ਨਿੰਮੀ ਤੇ ਅਰਮਾਨ ਦੇ ਲਈ ਵੀ ਖਾਣਾ ਬਣਾਉਣਾ ਪੈਂਦਾ ਸੀ। ਜਿਵੇਂ ਹੀ ਖਾਣਾ ਬਣਦਾ ਤਾਂ ਨਿੰਮੀ ਉਸ ਨੂੰ ਦਵਾਈ ਲੈਣੀ ਹੈ ਆਖ ਕੇ ਆਪਣਾ ਤੇ ਆਪਣੇ ਪਤੀ ਦਾ ਖਾਣਾ ਕਮਰੇ ਵਿੱਚ ਲੈ ਜਾਂਦੀ।
ਹੌਲੀ-ਹੌਲੀ ਮਲਕੀਤ ਕੌਰ ਜੀ ਤੇ ਘਰ ਦੇ ਸਾਰੇ ਕੰਮਾਂ ਦੀਆਂ ਜ਼ਿੰਮੇਵਾਰੀਆਂ ਆ ਗਈਆਂ। ਨਿੰਮੀ ਹੁਣ ਘਰ ਦਾ ਕੋਈ ਵੀ ਕੰਮ ਨਹੀਂ ਕਰਦੀ ਸੀ। ਉਹਨਾਂ ਨੂੰ ਹੁਣ ਕਿਸੇ ਦਾ ਡਰ ਨਹੀਂ ਸੀ। ਜੇ ਮਲਕੀਤ ਕੌਰ ਜੀ ਕੁਝ ਵੀ ਕਹਿੰਦੀ ਤਾਂ ਉਹਨਾਂ ਦਾ ਬੇਟਾ ਤੇ ਨੂੰਹ ਦੋਵੇਂ ਮਿਲ ਕੇ ਬਹੁਤ ਤਮਾਸ਼ਾ ਕਰਦੇ। ਆਸ-ਪਾਸ ਦੇ ਲੋਕ ਰੋਜ਼ ਉਹਨਾਂ ਦੇ ਘਰ ਦਾ ਤਮਾਸ਼ਾ ਦੇਖਦੇ। ਮਲਕੀਤ ਕੌਰ ਜੀ ਨੇ ਹੁਣ ਉਹਨਾਂ ਦੋਵਾਂ ਨੂੰ ਕੁਝ ਵੀ ਕਹਿਣਾ ਛੱਡ ਦਿੱਤਾ ਸੀ। ਹੁਣ ਉਸ ਨੂੰ ਆਪਣੇ ਵੱਡੇ ਬੇਟੇ ਗੁਰਮਾਨ ਦੀ ਕਮੀ ਮਹਿਸੂਸ ਹੁੰਦੀ ਸੀ। ਗੁਰਮਾਨ, ਜਿਸ ਨੇ ਮਲਕੀਤ ਕੌਰ ਜੀ ਦੇ ਇੰਨਾ ਕੁਝ ਗਲਤ ਕਰਨ ਦੇ ਬਾਅਦ ਵੀ ਉਹਨਾਂ ਨੂੰ ਕਦੇ ਬੇਇੱਜ਼ਤ ਨਹੀਂ ਕੀਤਾ ਸੀ। ਉਹ ਬੇਟਾ ਜਿਸ ਨੂੰ ਮਲਕੀਤ ਕੌਰ ਜੀ ਨੇ ਆਪਣੀ ਜਾਇਦਾਦ ਵਿੱਚੋਂ ਕੁਝ ਵੀ ਨਹੀਂ ਦਿੱਤਾ ਸੀ, ਫਿਰ ਵੀ ਉਸਨੇ ਕੁਝ ਨਹੀਂ ਮੰਗਿਆ। ਜਿਸ ਬੇਟੇ ਦੇ ਘਮੰਡ ਵਿੱਚ ਮਾਂ ਨੇ ਆਪਣੇ ਵੱਡੇ ਪੁੱਤ ਨੂੰਹ ਦੀ ਜ਼ਿੰਦਗੀ ਵਿੱਚ ਇੰਨਾ ਜ਼ਹਿਰ ਘੋਲਿਆ ਸੀ, ਅੱਜ ਉਸੇ ਛੋਟੇ ਪੁੱਤ ਨੂੰਹ ਨੇ ਮਲਕੀਤ ਕੌਰ ਜੀ ਨੂੰ ਨੌਕਰਾਣੀ ਬਣਾ ਕੇ ਰੱਖ ਦਿੱਤਾ ਸੀ। ਨਿੰਮੀ ਹੁਣ ਘਰ ਦੀ ਮਾਲਕਣ ਬਣ ਕੇ ਰਹਿੰਦੀ ਸੀ ਤੇ ਮਲਕੀਤ ਕੌਰ ਜੀ ਦੀ ਹੈਸੀਅਤ ਆਪਣੇ ਹੀ ਘਰ ਵਿੱਚ ਇੱਕ ਨੌਕਰਾਣੀ ਵਰਗੀ ਹੋ ਗਈ ਸੀ। ਉਹ ਸਾਰਾ ਦਿਨ ਘਰ ਦਾ ਕੰਮ ਕਰਦੀ। ਉਹਨਾਂ ਦਾ ਛੋਟਾ ਬੇਟਾ ਕਦੇ ਡਿਊਟੀ ਤੇ, ਕਦੇ ਦੋਸਤਾਂ ਦੇ ਨਾਲ ਜੂਆ ਖੇਡਣ ਤੇ ਸ਼ਰਾਬ ਪੀਣ ਵਿੱਚ ਬਿਜ਼ੀ ਰਹਿੰਦਾ ਤੇ ਨਿੰਮੀ ਦਿਨ ਭਰ ਆਰਾਮ ਨਾਲ ਟੀਵੀ ਦੇਖਣ ਵਿੱਚ ਜਾਂ ਘੁੰਮਣ ਫਿਰਨ ਵਿੱਚ ਆਪਣਾ ਸਮਾਂ ਬਿਤਾਉਂਦੀ। ਇੱਕ ਦਿਨ ਮਲਕੀਤ ਕੌਰ ਜੀ ਬਾਜ਼ਾਰ ਤੋਂ ਕੁਝ ਸਮਾਨ ਲੈ ਕੇ ਆ ਰਹੀ ਸੀ ਤਾਂ ਤੇਜ਼ ਧੁੱਪ ਦੀ ਵਜ੍ਹਾ ਨਾਲ ਉਹਨਾਂ ਨੂੰ ਚੱਕਰ ਆ ਗਿਆ। ਉਹ ਡਿੱਗਦੀ ਡਿੱਗਦੀ ਬਚੀ। ਉਹਨਾਂ ਦਾ ਸਾਰਾ ਸਮਾਨ ਖਿੱਲਰ ਗਿਆ। ਫੋਨ ਵੀ ਉਹਨਾਂ ਦੇ ਹੱਥ ਵਿੱਚੋਂ ਛੁੱਟ ਕੇ ਥੱਲੇ ਡਿੱਗ ਪਿਆ। ਉਹਨੇ ਜਿਵੇਂ ਤਿਵੇਂ ਖੁਦ ਨੂੰ ਸੰਭਾਲਿਆ ਤੇ ਆਪਣਾ ਸਮਾਨ ਤੇ ਟੁੱਟਿਆ ਫੋਨ, ਜੋ ਹੁਣ ਕਿਸੇ ਕੰਮ ਦਾ ਨਹੀਂ ਸੀ, ਲੈ ਕੇ ਘਰੇ ਆ ਗਈ। ਜਦੋਂ ਨਿੰਮੀ ਨੂੰ ਉਹਨਾਂ ਨੇ ਦੱਸਿਆ ਕਿ ਅੱਜ ਰਸਤੇ ਵਿੱਚ ਕੀ ਹੋਇਆ, ਤਾਂ ਉਹ ਭੈੜਾ ਜਿਹਾ ਮੂੰਹ ਬਣਾ ਕੇ ਕਹਿਣ ਲੱਗੀ ਕਿ ਤੇਰੇ ਇਹ ਸਭ ਨਾਟਕ ਮੇਰੇ ਸਾਹਮਣੇ ਨਹੀਂ ਚੱਲਣਗੇ, ਜਾ ਕੇ ਖਾਣਾ ਬਣਾਓ, ਮੈਨੂੰ ਬਹੁਤ ਭੁੱਖ ਲੱਗੀ ਹੈ। ਉਸ ਦੀ ਗੱਲ ਸੁਣ ਕੇ ਮਲਕੀਤ ਕੌਰ ਜੀ ਦੀਆਂ ਅੱਖਾਂ ਭਰ ਆਈਆਂ ਤੇ ਚੁੱਪਚਾਪ ਉੱਠ ਕੇ ਰਸੋਈ ਵਿੱਚ ਖਾਣਾ ਬਣਾਉਣ ਚਲੀ ਗਈ। ਅਗਲੇ ਦਿਨ ਨਿੰਮੀ ਆਪਣੇ ਭਰਾ ਦੇ ਵਿਆਹ ਦਾ ਨਾਮ ਲੈ ਕੇ ਆਪਣੇ ਪੇਕੇ ਚਲੀ ਗਈ ਤੇ ਅਰਮਾਨ ਨੂੰ ਵੀ ਆਪਣੇ ਨਾਲ ਲੈ ਗਈ। ਨੂੰਹ ਦੇ ਜਾਣ ਤੋਂ ਬਾਅਦ ਮਲਕੀਤ ਕੌਰ ਜੀ ਘਰ ਦਾ ਸਾਰਾ ਕੰਮ ਨਿਬੇੜ ਕੇ ਜਿਵੇਂ ਹੀ ਆਪਣੇ ਕਮਰੇ ਵਿੱਚ ਆਰਾਮ ਕਰਨ ਆਈ ਤਾਂ ਉਸ ਦੀਆਂ ਅੱਖਾਂ ਵਿੱਚੋਂ ਮਨਾਂ ਮੋਹੀ ਹੰਝੂ ਵਹਿਣ ਲੱਗੇ। ਹੁਣ ਉਹਨਾਂ ਦੀ ਸਿਹਤ ਬਾਰੇ ਪੁੱਛਣ ਵਾਲਾ, ਹਾਲ-ਚਾਲ ਪੁੱਛਣ ਵਾਲਾ ਕੋਈ ਨਹੀਂ ਸੀ। ਰਿਸ਼ਤੇਦਾਰਾਂ ਨੇ ਵੀ ਉਹਨਾਂ ਦੇ ਆਕੜ ਵਾਲੇ ਸੁਭਾਅ ਦੀ ਵਜ੍ਹਾ ਨਾਲ ਉਹਨਾਂ ਨਾਲ ਮਤਲਬ ਰੱਖਣਾ ਬੰਦ ਕਰ ਦਿੱਤਾ। ਕਿੱਥੇ ਸਭ ਨੂੰ ਆਪਣੀ ਇੱਕ ਆਵਾਜ਼ ਨਾਲ ਡਰਾ ਦੇਣ ਵਾਲੀ ਮਲਕੀਤ ਕੌਰ ਜੀ ਦੀ ਦਸ਼ਾ ਅੱਜ ਅਜਿਹੀ ਹੋ ਗਈ ਸੀ ਕਿ ਉਹ ਆਪਣੇ ਹੀ ਘਰ ਵਿੱਚ ਬਿਲਕੁਲ ਇਕੱਲੀ ਤੇ ਮਜਬੂਰ ਹੋ ਗਈ ਸੀ, ਜਿੱਥੇ ਰਾਜਵੀਰ ਤੇ ਗੁਰਮਾਨ ਉਹਨਾਂ ਤੋਂ ਪੁੱਛੇ ਬਿਨਾਂ ਇੱਕ ਕਦਮ ਵੀ ਬਾਹਰ ਨਹੀਂ ਕੱਢਦੇ ਸੀ। ਅੱਜ ਉਹੀ ਛੋਟੇ ਪੁੱਤ ਨੂੰਹ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਉਹਨਾਂ ਨੂੰ ਬਿਨਾਂ ਦੱਸੇ ਹੀ ਰੋਜ਼ ਘੁੰਮਣ ਫਿਰਨ ਨਿਕਲ ਜਾਂਦੇ ਸੀ।
ਹੌਲੀ-ਹੌਲੀ ਸਮਾਂ ਬੀਤਿਆ। ਨਿੰਮੀ ਤੇ ਅਰਮਾਨ ਨੂੰ ਗਏ ਹੋਏ ਇੱਕ ਮਹੀਨਾ ਹੋ ਗਿਆ ਤੇ ਉਸਦੇ ਭਰਾ ਦਾ ਵਿਆਹ ਵੀ ਹੋ ਗਿਆ ਸੀ, ਪਰ ਅਜੇ ਤੱਕ ਉਹ ਵਾਪਸ ਨਹੀਂ ਆਏ ਸੀ। ਮਲਕੀਤ ਕੌਰ ਜੀ ਨੂੰ ਕਮਜ਼ੋਰੀ ਦੇ ਕਾਰਨ ਅਕਸਰ ਚੱਕਰ ਆਉਣ ਲੱਗਦੇ, ਸਿਹਤ ਵੀ ਹੁਣ ਠੀਕ ਨਹੀਂ ਰਹਿੰਦੀ ਸੀ। ਇੱਕ ਦਿਨ ਉਹਨਾਂ ਦੇ ਸੀਨੇ ਵਿੱਚ ਦਰਦ ਉੱਠਿਆ ਤੇ ਸਾਹ ਲੈਣ ਵਿੱਚ ਵੀ ਦਿੱਕਤ ਹੋ ਰਹੀ ਸੀ, ਤਾਂ ਉਹਨਾਂ ਨੇ ਆਪਣੇ ਗੁਆਂਢ ਦੇ ਬੱਚੇ ਨੂੰ ਕਹਿ ਕੇ ਦਵਾਈ ਮੰਗਵਾਈ, ਪਰ ਜਿਵੇਂ ਹੀ ਵਾਪਸ ਘਰੇ ਆਈ ਤਾਂ ਉਹ ਬੇਹੋਸ਼ ਹੋ ਕੇ ਡਿੱਗ ਪਈ। ਜਦੋਂ ਬੱਚਾ ਦਵਾਈ ਦੇਣ ਉਹਨਾਂ ਦੇ ਕੋਲ ਆਇਆ ਤਾਂ ਸਾਹਮਣੇ ਮਲਕੀਤ ਕੌਰ ਜੀ ਨੂੰ ਬੇਹੋਸ਼ ਵੇਖ ਕੇ ਉਹ ਜਲਦੀ-ਜਲਦੀ ਆਪਣੇ ਮਾਤਾ-ਪਿਤਾ ਨੂੰ ਬੁਲਾ ਕੇ ਲਿਆਇਆ। ਉਸਦੇ ਮਾਤਾ-ਪਿਤਾ ਦੇ ਕੋਲ ਉਹਨਾਂ ਦੇ ਛੋਟੇ ਬੇਟੇ ਦਾ ਨੰਬਰ ਸੀ। ਉਹਨਾਂ ਨੇ ਉਸ ਨੂੰ ਫੋਨ ਕੀਤਾ ਤਾਂ ਫੋਨ ਨਿੰਮੀ ਨੇ ਚੱਕਿਆ। ਉਹਨਾਂ ਨੂੰ ਜਿਵੇਂ ਹੀ ਮਲਕੀਤ ਕੌਰ ਜੀ ਦੀ ਸਿਹਤ ਦੇ ਬਾਰੇ ਵਿੱਚ ਦੱਸਿਆ ਤਾਂ ਉਸਨੇ ਆਵਾਜ਼ ਠੀਕ ਤਰ੍ਹਾਂ ਨਾਲ ਨਹੀਂ ਆ ਰਹੀ ਕਹਿ ਕੇ ਫੋਨ ਕੱਟ ਦਿੱਤਾ। ਤਾਂ ਫੇਰ ਉਹ ਖੁਦ ਹੀ ਮਲਕੀਤ ਕੌਰ ਜੀ ਨੂੰ ਜਲਦੀ-ਜਲਦੀ ਹਸਪਤਾਲ ਲੈ ਗਏ ਤੇ ਕਿਸੇ ਦੂਜੇ ਗੁਆਂਢੀ ਤੋਂ ਵੱਡੇ ਮੁੰਡੇ ਗੁਰਮਾਨ ਦਾ ਨੰਬਰ ਲੈ ਕੇ ਉਸ ਨੂੰ ਫੋਨ ਕੀਤਾ ਤੇ ਉਸ ਨੂੰ ਮਲਕੀਤ ਕੌਰ ਜੀ ਦੀ ਹਾਲਤ ਬਾਰੇ ਵਿੱਚ ਦੱਸਿਆ। ਤਾਂ ਗੁਰਮਾਨ ਉਸ ਸਮੇਂ ਆਪਣੇ ਬਿਜ਼ਨਸ ਦੇ ਸਿਲਸਿਲੇ ਵਿੱਚ ਸ਼ਹਿਰ ਤੋਂ ਬਾਹਰ ਗਿਆ ਹੋਇਆ ਸੀ। ਉਸਨੇ ਗੁਆਂਢੀ ਅੰਕਲ ਨੂੰ ਠੀਕ ਹੈ, ਅਸੀਂ ਪਹੁੰਚਦੇ ਹਾਂ ਕਹਿ ਕੇ ਫੋਨ ਕੱਟ ਦਿੱਤਾ ਤੇ ਤੁਰੰਤ ਆਪਣੀ ਪਤਨੀ ਰਾਜਵੀਰ ਨੂੰ ਫੋਨ ਕਰਕੇ ਮਾਂ ਦੀ ਸਿਹਤ ਦੇ ਬਾਰੇ ਦੱਸਿਆ ਤੇ ਉਸ ਨੂੰ ਤੁਰੰਤ ਹਸਪਤਾਲ ਪਹੁੰਚਣ ਦੇ ਲਈ ਕਿਹਾ। ਤਾਂ ਰਾਜਵੀਰ ਨੇ ਗੁਰਮਾਨ ਤੋਂ ਉਹਨਾਂ ਦੇ ਗੁਆਂਢੀ ਅੰਕਲ ਦਾ ਨੰਬਰ ਲਿਆ ਤੇ ਬੱਚਿਆਂ ਨੂੰ ਸੀਮਾ ਦੀਦੀ, ਜੋ ਉਸਦੇ ਘਰ ਵਿੱਚ ਕੰਮਾਂ ਦੇ ਵਿੱਚ ਹੈਲਪ ਕਰਦੀ ਸੀ, ਉਸ ਦੇ ਕੋਲ ਛੱਡ ਕੇ ਤੁਰੰਤ ਹਸਪਤਾਲ ਚਲੀ ਗਈ। ਜਦੋਂ ਉਹ ਹਸਪਤਾਲ ਪਹੁੰਚੀ ਤਾਂ ਗੁਆਂਢੀ ਅੰਕਲ ਉੱਥੇ ਗੇਟ ਦੇ ਕੋਲ ਹੀ ਮਿਲ ਗਏ। ਰਾਜਵੀਰ ਨੇ ਉਹਨਾਂ ਨੂੰ ਬੁਲਾਇਆ ਤੇ ਉਹਨਾਂ ਨਾਲ ਮਿਲ ਕੇ ਹਸਪਤਾਲ ਦੀ ਸਾਰੀ ਫਾਰਮੈਲਿਟੀ ਪੂਰੀ ਕਰਕੇ ਮਲਕੀਤ ਕੌਰ ਜੀ ਨੂੰ ਉੱਥੇ ਦਾਖਲ ਕਰਵਾਇਆ ਤੇ ਗੁਆਂਢੀ ਅੰਕਲ ਦਾ ਬਹੁਤ ਧੰਨਵਾਦ ਕੀਤਾ ਅਤੇ ਉਹਨਾਂ ਨੂੰ ਘਰੇ ਵਾਪਸ ਭੇਜ ਦਿੱਤਾ। ਹੁਣ ਹਸਪਤਾਲ ਵਿੱਚ ਸਿਰਫ ਰਾਜਵੀਰ ਤੇ ਮਲਕੀਤ ਕੌਰ ਜੀ ਹੀ ਸੀ। ਡਾਕਟਰ ਨੇ ਉਹਨਾਂ ਦੇ ਬਹੁਤ ਸਾਰੇ ਟੈਸਟ ਕੀਤੇ ਤੇ ਦੱਸਿਆ ਕਿ ਮਲਕੀਤ ਕੌਰ ਜੀ ਦੀਆਂ ਦੋਵੇਂ ਕਿਡਨੀਆਂ ਖਰਾਬ ਹੋ ਚੁੱਕੀਆਂ ਹਨ। ਜੇ ਤੁਰੰਤ ਉਹਨਾਂ ਦਾ ਆਪਰੇਸ਼ਨ ਕਰਕੇ ਕਿਡਨੀ ਨਹੀਂ ਬਦਲੀ ਗਈ ਤਾਂ ਉਹਨਾਂ ਦਾ ਬਚਣਾ ਮੁਸ਼ਕਲ ਹੈ। ਇੰਨਾ ਸੁਣ ਕੇ ਰਾਜਵੀਰ ਬਹੁਤ ਘਬਰਾ ਗਈ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਨੇ ਤੁਰੰਤ ਗੁਰਮਾਨ ਨੂੰ ਫੋਨ ਕਰਕੇ ਜਲਦੀ ਆਉਣ ਨੂੰ ਕਿਹਾ, ਪਰ ਮਲਕੀਤ ਕੌਰ ਜੀ ਦੀ ਕਿਡਨੀ ਵਾਲੀ ਗੱਲ ਉਸਨੇ ਨਹੀਂ ਦੱਸੀ ਕਿ ਕਿਤੇ ਗੁਰਮਾਨ ਇਹ ਸੁਣ ਕੇ ਘਬਰਾ ਨਾ ਜਾਵੇ। ਰਾਜਵੀਰ ਨੇ ਆਪਣੇ ਦਿਓਰ ਤੇ ਦਰਾਣੀ ਨੂੰ ਵੀ ਫੋਨ ਕੀਤਾ, ਪਰ ਉਹਨਾਂ ਦੋਨਾਂ ਵਿੱਚੋਂ ਕਿਸੇ ਨੇ ਵੀ ਫੋਨ ਨਹੀਂ ਚੱਕਿਆ। ਉਦੋਂ ਹੀ ਨਰਸ ਨੇ ਆ ਕੇ ਰਾਜਵੀਰ ਨੂੰ ਦੱਸਿਆ ਕਿ ਮਲਕੀਤ ਕੌਰ ਜੀ ਦੀ ਹਾਲਤ ਬਹੁਤ ਗੰਭੀਰ ਹੈ। ਉਹਨਾਂ ਨੂੰ ਇੱਕ ਦੋ ਦਿਨ ਵਿੱਚ ਜਲਦ ਤੋਂ ਜਲਦ ਕਿਡਨੀ ਡੋਨਰ ਦਾ ਇੰਤਜ਼ਾਮ ਕਰਨਾ ਪਵੇਗਾ। ਰਾਜਵੀਰ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਉਹ ਬਿਲਕੁਲ ਇਕੱਲੀ ਹੋ ਗਈ ਸੀ। ਉਸਨੇ ਇੱਕ ਵਾਰ ਫਿਰ ਆਪਣੀ ਦਰਾਣੀ ਨਿੰਮੀ ਨੂੰ ਫੋਨ ਕੀਤਾ। ਇਸ ਵਾਰ ਨਿੰਮੀ ਨੇ ਉਸ ਦਾ ਫੋਨ ਚੱਕ ਲਿਆ ਤਾਂ ਰਾਜਵੀਰ ਨੇ ਮਲਕੀਤ ਕੌਰ ਜੀ ਦੀ ਹਾਲਤ ਦੇ ਬਾਰੇ ਦੱਸਿਆ। ਤਾਂ ਪਹਿਲਾਂ ਤਾਂ ਨਿੰਮੀ ਘਬਰਾ ਗਈ ਕਿ ਕਿਤੇ ਉਹਨਾਂ ਦੀ ਬਿਮਾਰੀ ਦੀ ਵਜ੍ਹਾ ਲੋਕ ਉਸ ਨੂੰ ਨਾ ਸਮਝਣ ਕਿ ਉਸ ਨੇ ਉਹਨਾਂ ਦਾ ਠੀਕ ਤਰ੍ਹਾਂ ਨਾਲ ਧਿਆਨ ਨਹੀਂ ਰੱਖਿਆ ਹੋਵੇਗਾ।
ਨਾ ਹੀ ਇੰਨੇ ਦਿਨਾਂ ਵਿੱਚ ਇੱਕ ਵਾਰ ਵੀ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਜਲਦੀ ਹੀ ਆਉਂਦੇ ਹਾਂ, ਕਹਿ ਕੇ ਉਸਨੇ ਫੋਨ ਕੱਟ ਦਿੱਤਾ। ਇੱਧਰ ਫੋਨ ਕੱਟ ਕੇ ਰਾਜਵੀਰ ਪਿੱਛੇ ਮੁੜੀ ਹੀ ਸੀ ਕਿ ਉਸਨੂੰ ਸਾਹਮਣਿਓਂ ਗੁਰਮਾਨ ਆਉਂਦਾ ਹੋਇਆ ਦਿਖਾਈ ਦਿੱਤਾ। ਗੁਰਮਾਨ ਨੂੰ ਦੇਖ ਕੇ ਰਾਜਵੀਰ ਫੁੱਟ-ਫੁੱਟ ਕੇ ਰੋਣ ਲੱਗੀ। ਮਲਕੀਤ ਕੌਰ ਜੀ ਦੀ ਕਿਡਨੀ ਦੇ ਬਾਰੇ ਵਿੱਚ ਦੱਸਿਆ ਤਾਂ ਗੁਰਮਾਨ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਇੱਧਰ ਨਿੰਮੀ ਦਾ ਪੇਕਾ ਘਰ ਕੋਲ ਹੀ ਸੀ ਤਾਂ ਨਿੰਮੀ ਤੇ ਅਰਮਾਨ ਵੀ ਹਸਪਤਾਲ ਪਹੁੰਚ ਗਏ। ਨਿੰਮੀ ਨੂੰ ਡਰ ਸੀ ਕਿ ਕਿਤੇ ਮਲਕੀਤ ਕੌਰ ਜੀ ਨੇ ਗੁਰਮਾਨ ਦਾ ਹੱਕ ਖੋਹ ਕੇ ਜੋ ਕੁਝ ਉਸਦੇ ਪਤੀ ਲਈ ਕੀਤਾ ਹੈ, ਉਸਦੇ ਬਦਲੇ ਵਿੱਚ ਕਿਤੇ ਉਸ ਤੋਂ ਜਾਂ ਉਸਦੇ ਪਤੀ ਤੋਂ ਕਿਡਨੀ ਨਾ ਮੰਗ ਲਵੇ। ਉਸਨੇ ਮਲਕੀਤ ਕੌਰ ਜੀ ਨੂੰ ਦੂਰ ਤੋਂ ਦੇਖਿਆ ਤੇ ਮੇਰੀ ਸਿਹਤ ਠੀਕ ਨਹੀਂ ਲੱਗ ਰਹੀ ਹੈ, ਮੈਂ ਜਾ ਕੇ ਦਵਾਈ ਖਾ ਲਵਾਂ, ਇਹ ਬਹਾਨਾ ਬਣਾ ਕੇ ਉੱਥੋਂ ਚੱਲਦੀ ਬਣੀ। ਉਸਦਾ ਪਤੀ ਵੀ ਨਿੰਮੀ ਨੂੰ ਛੱਡ ਕੇ ਆਉਂਦਾ ਹਾਂ ਕਹਿ ਕੇ ਉੱਥੇ ਉਸਦੇ ਨਾਲ ਹੀ ਚਲਾ ਗਿਆ। ਉਦੋਂ ਹੀ ਗੁਰਮਾਨ ਨੇ ਰਾਜਵੀਰ ਨੂੰ ਕਿਹਾ ਕਿ ਤੂੰ ਮਾਂ ਦਾ ਧਿਆਨ ਰੱਖ, ਮੈਂ ਹੁਣੇ ਆਉਂਦਾ ਹਾਂ। ਇੰਨਾ ਕਹਿ ਕੇ ਉਹ ਸਿੱਧਾ ਡਾਕਟਰ ਦੇ ਕੈਬਿਨ ਵਿੱਚ ਪਹੁੰਚਿਆ ਤੇ ਕਿਹਾ ਕਿ ਡਾਕਟਰ, ਇਨਸਾਨ ਇੱਕ ਕਿਡਨੀ ਦੇ ਨਾਲ ਵੀ ਜਿਉਂਦਾ ਰਹਿ ਸਕਦਾ ਹੈ। ਜੇਕਰ ਡੋਨਰ ਨਹੀਂ ਮਿਲ ਰਿਹਾ ਤਾਂ ਉਹ ਆਪਣੀ ਕਿਡਨੀ ਆਪਣੀ ਮਾਂ ਨੂੰ ਦੇਣ ਲਈ ਤਿਆਰ ਹੈ। ਤੁਸੀਂ ਸਾਰੇ ਟੈਸਟ ਕਰ ਲਓ। ਗੁਰਮਾਨ ਨੂੰ ਤੇਜ਼ੀ ਨਾਲ ਜਾਂਦਾ ਦੇਖ ਕੇ ਰਾਜਵੀਰ ਘਬਰਾ ਗਈ। ਉਹ ਵੀ ਉਸਦੇ ਪਿੱਛੇ-ਪਿੱਛੇ ਗਈ। ਉਸਨੇ ਗੁਰਮਾਨ ਅਤੇ ਡਾਕਟਰ ਦੀਆਂ ਸਾਰੀਆਂ ਗੱਲਾਂ ਸੁਣ ਲਈਆਂ। ਉਹ ਅੰਦਰ ਆ ਕੇ ਗੁਰਮਾਨ ਦੇ ਸਾਹਮਣੇ ਖੜ੍ਹੀ ਹੋ ਗਈ ਤੇ ਕਹਿਣ ਲੱਗੀ ਕਿ ਤੁਸੀਂ ਮਾਂ ਨੂੰ ਕਿਡਨੀ ਨਹੀਂ ਦਿਓਗੇ ਤਾਂ ਗੁਰਮਾਨ ਵੀ ਘਬਰਾ ਗਿਆ। ਉਸ ਨੂੰ ਲੱਗਿਆ ਕਿ ਰਾਜਵੀਰ ਦੇ ਨਾਲ ਉਸ ਦੀ ਮਾਂ ਨੇ ਜੋ ਵੀ ਕੀਤਾ, ਇਸ ਕਾਰਨ ਸ਼ਾਇਦ ਉਹ ਉਸ ਨੂੰ ਕਿਡਨੀ ਦੇਣ ਤੋਂ ਮਨ੍ਹਾ ਕਰ ਰਹੀ ਹੈ। ਪਰ ਉਦੋਂ ਹੀ ਰਾਜਵੀਰ ਨੇ ਅੱਗੇ ਕਿਹਾ ਕਿ ਜੇ ਕਿਡਨੀ ਦੇਣੀ ਹੈ ਤਾਂ ਉਹ ਆਪਣੀ ਕਿਡਨੀ ਦੇਵੇਗੀ, ਕਿਉਂਕਿ ਗੁਰਮਾਨ ਨੂੰ ਆਪਣੇ ਕੰਮਕਾਜ ਦੇ ਕਾਰਨ ਹਮੇਸ਼ਾ ਭੱਜ ਦੌੜ ਕਰਨੀ ਪੈਂਦੀ ਹੈ, ਕਈ ਦਿਨਾਂ ਤੱਕ ਘਰ ਤੋਂ ਬਾਹਰ ਰਹਿਣਾ ਪੈਂਦਾ ਹੈ। ਇਸ ਲਈ ਉਹ ਨਹੀਂ ਚਾਹੁੰਦੀ ਸੀ ਕਿ ਗੁਰਮਾਨ ਦੀ ਸਿਹਤ 'ਤੇ ਥੋੜ੍ਹਾ ਜਿਹਾ ਵੀ ਅਸਰ ਪਵੇ। ਭਲਾ ਹੀ ਇਨਸਾਨ ਇੱਕ ਕਿਡਨੀ ਦੇ ਸਹਾਰੇ ਜਿਉਂਦਾ ਰਹਿ ਲਵੇ, ਪਰ ਰੱਬ ਦੇ ਬਣਾਏ ਸਰੀਰ ਦੇ ਵਿੱਚ ਛੇੜਛਾੜ ਕਰਨ ਦੇ ਨਤੀਜੇ ਤਾਂ ਹੁੰਦੇ ਹੀ ਨੇ। ਗੁਰਮਾਨ ਨੇ ਪਹਿਲਾਂ ਤਾਂ ਸਾਫ਼ ਮਨ੍ਹਾ ਕਰ ਦਿੱਤਾ, ਪਰ ਰਾਜਵੀਰ ਦੇ ਬਹੁਤ ਸਮਝਾਉਣ 'ਤੇ ਗੁਰਮਾਨ ਭਾਰੇ ਮਨ ਨਾਲ ਮੰਨ ਗਿਆ। ਗੁਰਮਾਨ ਤੇ ਰਾਜਵੀਰ ਨੇ ਜਲਦੀ-ਜਲਦੀ ਹਸਪਤਾਲ ਦੀਆਂ ਸਾਰੀਆਂ ਫਾਰਮੈਲਿਟੀਆਂ ਪੂਰੀਆਂ ਕੀਤੀਆਂ ਅਤੇ ਰੱਬ ਵੱਲੋਂ ਰਾਜਵੀਰ ਦੀ ਕਿਡਨੀ ਮਲਕੀਤ ਕੌਰ ਜੀ ਦੇ ਨਾਲ ਵੀ ਮੈਚ ਹੋ ਗਈ। ਦੋਨਾਂ ਨੂੰ ਆਪਰੇਸ਼ਨ ਦੇ ਲਈ ਲਿਜਾਇਆ ਗਿਆ। ਸ਼ਾਮ ਨੂੰ ਡਾਕਟਰ ਨੇ ਬਾਹਰ ਆ ਕੇ ਦੱਸਿਆ ਕਿ ਆਪਰੇਸ਼ਨ ਸਫਲ ਹੋਇਆ। ਮਲਕੀਤ ਕੌਰ ਜੀ ਤੇ ਰਾਜਵੀਰ ਦੋਵੇਂ ਠੀਕ ਹਨ। ਕੁਝ ਹੀ ਦੇਰ ਵਿੱਚ ਉਹਨਾਂ ਨੂੰ ਰੂਮ ਵਿੱਚ ਸ਼ਿਫਟ ਕਰ ਦਿੱਤਾ ਜਾਵੇਗਾ। ਫਿਰ ਤੁਸੀਂ ਉਹਨਾਂ ਨੂੰ ਮਿਲ ਸਕਦੇ ਹੋ। ਗੁਰਮਾਨ ਨੇ ਡਾਕਟਰ ਦਾ ਧੰਨਵਾਦ ਕੀਤਾ ਤੇ ਰੱਬ ਦਾ ਵੀ ਸ਼ੁਕਰਾਨਾ ਕੀਤਾ। ਫਿਰ ਥੋੜ੍ਹੀ ਦੇਰ ਬਾਅਦ ਮਲਕੀਤ ਕੌਰ ਜੀ ਤੇ ਰਾਜਵੀਰ ਨੂੰ ਰੂਮ ਵਿੱਚ ਸ਼ਿਫਟ ਕਰ ਦਿੱਤਾ। ਇੱਧਰ ਮਲਕੀਤ ਕੌਰ ਜੀ ਦੇ ਲਾਡਲੇ ਛੋਟੇ ਪੁੱਤ ਨੂੰ ਆਪਣਾ ਮੂੰਹ ਛੁਪਾ ਕੇ ਬੈਠੇ ਸੀ। ਨਿੰਮੀ ਆਪਣੀ ਬਿਮਾਰੀ ਦਾ ਬਹਾਨਾ ਕਰਕੇ ਦੁਬਾਰਾ ਮਲਕੀਤ ਕੌਰ ਜੀ ਨੂੰ ਮਿਲਣ ਵੀ ਨਹੀਂ ਆਈ ਅਤੇ ਉਸ ਦਾ ਪਤੀ ਵੀ ਜ਼ਰੂਰੀ ਕੰਮ ਦਾ ਬਹਾਨਾ ਬਣਾ ਕੇ ਸ਼ਹਿਰ ਤੋਂ ਬਾਹਰ ਚਲਾ ਗਿਆ। ਆਪਰੇਸ਼ਨ ਹੋਏ ਨੂੰ ਹਫ਼ਤਾ ਹੋ ਚੁੱਕਿਆ ਸੀ, ਪਰ ਉਹ ਦੋਵੇਂ ਮਲਕੀਤ ਕੌਰ ਜੀ ਨੂੰ ਮਿਲਣ ਨਹੀਂ ਆਏ। ਹੁਣ ਤਾਂ ਨਿੰਮੀ ਇਹੀ ਚਾਹੁੰਦੀ ਸੀ ਕਿ ਗੁਰਮਾਨ ਤੇ ਰਾਜਵੀਰ ਮਲਕੀਤ ਕੌਰ ਜੀ ਨੂੰ ਆਪਣੇ ਨਾਲ ਹੀ ਲੈ ਜਾਣ ਤਾਂ ਉਸ ਨੂੰ ਆਪਣੀ ਸੱਸ ਤੋਂ ਛੁਟਕਾਰਾ ਮਿਲ ਜਾਵੇਗਾ।
ਕੁਝ ਲੋਕ ਮਲਕੀਤ ਕੌਰ ਜੀ ਨੂੰ ਮਿਲਣ ਆਏ ਸੀ। ਉਹਨਾਂ ਦੇ ਜਾਣ ਤੋਂ ਬਾਅਦ ਮਲਕੀਤ ਕੌਰ ਜੀ ਨੇ ਰਾਜਵੀਰ ਵੱਲ ਦੇਖਿਆ ਤੇ ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹਨਾਂ ਨੇ ਰਾਜਵੀਰ ਦੇ ਸਾਹਮਣੇ ਆਪਣੇ ਦੋਵੇਂ ਹੱਥ ਜੋੜੇ ਅਤੇ ਇੰਨਾ ਹੀ ਕਹਿ ਸਕੀ, ਹੋ ਸਕੇ ਤਾਂ ਧੀਏ ਮੈਨੂੰ ਮਾਫ਼ ਕਰ ਦੇ, ਮੈਂ ਤੇਰੇ ਨਾਲ ਬਹੁਤ ਗਲਤ ਕੀਤਾ। ਮੇਰੀ ਜਾਨ ਬਚਾਉਣ ਦੇ ਲਈ ਤੂੰ ਆਪਣੀ ਜ਼ਿੰਦਗੀ ਨੂੰ ਦਾਅ 'ਤੇ ਲਗਾ ਦਿੱਤਾ। ਤੈਨੂੰ ਨਹੀਂ ਲਗਾਉਣਾ ਚਾਹੀਦਾ ਸੀ। ਮਰ ਜਾਣ ਦਿੰਦੀ ਮੈਨੂੰ, ਮੇਰੇ ਕਰਮਾਂ ਦੀ ਸਜ਼ਾ ਮਿਲ ਜਾਂਦੀ। ਤੇਰਾ ਅਹਿਸਾਨ ਮੈਂ ਕਦੇ ਨਹੀਂ ਚੁਕਾ ਸਕਦੀ। ਤਾਂ ਰਾਜਵੀਰ ਉਹਨਾਂ ਦੇ ਗਲੇ ਲੱਗ ਗਈ ਤੇ ਕਿਹਾ, ਅਜਿਹਾ ਨਾ ਕਰੋ ਮੰਮੀ ਜੀ, ਇਸ ਤਰ੍ਹਾਂ ਨਾ ਕਹੋ। ਤੁਸੀਂ ਮੇਰੀ ਮਾਂ ਹੋ ਤੇ ਬੱਚੇ ਮਾਂ 'ਤੇ ਅਹਿਸਾਨ ਨਹੀਂ ਕਰਦੇ। ਮੈਂ ਸਿਰਫ ਆਪਣਾ ਫਰਜ਼ ਨਿਭਾਇਆ ਹੈ। ਹੁਣ ਤੁਸੀਂ ਜਲਦੀ-ਜਲਦੀ ਬਿਲਕੁਲ ਠੀਕ ਹੋ ਜਾਓ ਤੇ ਘਰ ਚੱਲੋ, ਬੱਚੇ ਤੁਹਾਡਾ ਇੰਤਜ਼ਾਰ ਕਰ ਰਹੇ ਨੇ। ਗੁਰਮਾਨ ਖੜ੍ਹਾ ਆਪਣੀ ਪਤਨੀ ਤੇ ਮਾਂ ਨੂੰ ਦੇਖ ਰਿਹਾ ਸੀ। ਅੱਜ ਉਸ ਨੂੰ ਆਪਣੀ ਪਸੰਦ 'ਤੇ ਗਰਵ ਹੋ ਰਿਹਾ ਸੀ। ਮਲਕੀਤ ਕੌਰ ਜੀ ਨੇ ਉਸ ਨੂੰ ਵੀ ਕੋਲ ਬੁਲਾਇਆ ਤੇ ਉਸ ਨੂੰ ਵੀ ਹੱਥ ਜੋੜ ਕੇ ਉਸ ਤੋਂ ਮਾਫ਼ੀ ਮੰਗਣ ਲੱਗੀ। ਤਾਂ ਗੁਰਮਾਨ ਵੀ ਆਪਣੀ ਮਾਂ ਦੇ ਗਲੇ ਲੱਗ ਗਿਆ। ਅੱਜ ਮਲਕੀਤ ਕੌਰ ਜੀ ਨੇ ਉਸ ਦੇ ਵਿਆਹ ਤੋਂ ਬਾਅਦ ਪਹਿਲੀ ਵਾਰ ਉਸ ਦੇ ਸਿਰ 'ਤੇ ਪਿਆਰ ਭਰਿਆ ਹੱਥ ਰੱਖਿਆ ਸੀ। ਇੱਕ ਦੋ ਦਿਨ ਵਿੱਚ ਉਹਨਾਂ ਦੀ ਹਸਪਤਾਲ ਤੋਂ ਛੁੱਟੀ ਹੋ ਗਈ ਤਾਂ ਮਲਕੀਤ ਕੌਰ ਜੀ ਨੇ ਗੁਰਮਾਨ ਨੂੰ ਕਿਹਾ ਕਿ ਘਰ ਦਾ ਅੱਧਾ ਹਿੱਸਾ ਅਜੇ ਵੀ ਉਹਨਾਂ ਦੇ ਨਾਮ 'ਤੇ ਹੈ ਤੇ ਉਹਨਾਂ ਨੂੰ ਉੱਥੋਂ ਕੋਈ ਨਹੀਂ ਕੱਢ ਸਕਦਾ, ਇਸ ਲਈ ਉਹਨਾਂ ਨੂੰ ਉੱਥੇ ਛੱਡ ਦੇਵੋ। ਪਰ ਗੁਰਮਾਨ ਤੇ ਰਾਜਵੀਰ ਨਹੀਂ ਮੰਨੇ। ਉਹਨਾਂ ਦੀ ਹਾਲਤ ਅਜੇ ਵੀ ਨਾਜ਼ੁਕ ਸੀ ਤੇ ਉਹ ਉਹਨਾਂ ਨੂੰ ਅਜਿਹੀ ਹਾਲਤ ਵਿੱਚ ਬਿਲਕੁਲ ਵੀ ਇਕੱਲਾ ਨਹੀਂ ਛੱਡਣਾ ਚਾਹੁੰਦੇ ਸੀ। ਉਹਨਾਂ ਦੇ ਬਹੁਤ ਜ਼ਿਆਦਾ ਜਿੱਦ ਕਰਨ 'ਤੇ ਮਲਕੀਤ ਕੌਰ ਜੀ ਭਾਰੇ ਮਨ ਨਾਲ ਉਹਨਾਂ ਦੇ ਨਾਲ ਜਾਣ ਨੂੰ ਤਿਆਰ ਹੋ ਗਈ। ਵੈਸੇ ਵੀ ਉਸ ਦੀ ਹਾਲਤ ਹੁਣ ਅਜਿਹੀ ਨਹੀਂ ਸੀ ਕਿ ਉਹ ਆਪਣਾ ਧਿਆਨ ਖੁਦ ਰੱਖ ਸਕੇ। ਉਹਨਾਂ ਨੂੰ ਆਪਣੇ ਕੀਤੇ 'ਤੇ ਬਹੁਤ ਸ਼ਰਮਿੰਦਗੀ ਮਹਿਸੂਸ ਹੋ ਰਹੀ ਸੀ। ਉਹਨਾਂ ਦੀਆਂ ਹਰਕਤਾਂ ਨੇ ਰਾਜਵੀਰ ਤੇ ਗੁਰਮਾਨ ਨੂੰ ਆਪਣਾ ਘਰ ਛੱਡ ਕੇ ਕਿਰਾਏ ਦੇ ਘਰ ਵਿੱਚ ਰਹਿਣ ਦੇ ਲਈ ਮਜਬੂਰ ਕੀਤਾ ਸੀ। ਮਲਕੀਤ ਕੌਰ ਜੀ ਹੁਣ ਵੱਡੇ ਬੇਟੇ ਦੇ ਕੋਲ ਤਾਂ ਆ ਗਈ ਸੀ, ਪਰ ਕਦੇ-ਕਦੇ ਆਪਣੇ ਵਰਤਾਅ ਨੂੰ ਯਾਦ ਕਰਕੇ ਉਸ ਨੂੰ ਬਹੁਤ ਪਛਤਾਵਾ ਹੁੰਦਾ। ਰਾਜਵੀਰ ਦੇ ਪਿਆਰ ਨੂੰ ਦੇਖ ਕੇ ਉਹਨਾਂ ਦਾ ਦਿਲ ਭਰ ਆਉਂਦਾ। ਸਭ ਨਜ਼ਰੀਏ ਦੀ ਖੇਡ ਹੈ। ਹੁਣ ਜਦੋਂ ਵੀ ਉਹ ਰਾਜਵੀਰ ਨੂੰ ਪਿਆਰ ਭਰੀਆਂ ਨਜ਼ਰਾਂ ਨਾਲ ਦੇਖਦੀ ਤਾਂ ਉਸ ਨੂੰ ਉਸ ਵਿੱਚ ਭੋਲੀ ਭਾਲੀ ਬੱਚੀ ਨਜ਼ਰ ਆਉਂਦੀ। ਹੁਣ ਉਸ ਨੂੰ ਹਮੇਸ਼ਾ ਦੁੱਖ ਹੁੰਦਾ ਕਿ ਉਸਨੇ ਗੁਰਮਾਨ ਤੇ ਰਾਜਵੀਰ ਦੇ ਨਾਲ ਬਹੁਤ ਨਾਇਨਸਾਫ਼ੀ ਕੀਤੀ ਸੀ। ਫਿਰ ਵੀ ਉਹ ਉਸ ਨੂੰ ਇੰਨਾ ਪਿਆਰ ਤੇ ਸਨਮਾਨ ਦਿੰਦੇ ਹਨ ਤੇ ਜਿਸ ਬੇਟੇ ਦੇ ਲਈ ਇੰਨਾ ਕੁਝ ਕੀਤਾ, ਆਪਣੇ ਘਰ ਦਾ ਹਿੱਸਾ ਵੀ ਉਸ ਨੂੰ ਦੇ ਦਿੱਤਾ, ਉਸਨੇ ਮੂੰਹ ਫੇਰ ਲਿਆ ਤੇ ਪਲਟ ਕੇ ਦੇਖਿਆ ਵੀ ਨਹੀਂ। ਹੁਣ ਉਹ ਪਛਤਾਵੇ ਦੀ ਅੱਗ ਵਿੱਚ ਝੁਲਸ ਰਹੀ ਸੀ। ਗੁਰਮਾਨ ਤੇ ਰਾਜਵੀਰ ਉਸ ਦੇ ਦਿਲ ਦਾ ਹਾਲ ਸਮਝਦੇ ਸੀ, ਪਰ ਉਹ ਉਸ ਨੂੰ ਹਮੇਸ਼ਾ ਅਹਿਸਾਸ ਦਿਵਾਉਂਦੇ ਕਿ ਇਹ ਘਰ ਉਹਨਾਂ ਦਾ ਹੀ ਹੈ। ਉਹ ਪੁਰਾਣੀਆਂ ਗੱਲਾਂ ਨੂੰ ਭੁੱਲ ਕੇ ਅੱਗੇ ਵਧ ਚੁੱਕੇ ਹਨ। ਹੁਣ ਉਹਨਾਂ ਦੇ ਮਨ ਵਿੱਚ ਕਿਸੇ ਤਰ੍ਹਾਂ ਦਾ ਵੀ ਮਨਮੁਟਾਵ ਨਹੀਂ ਹੈ। ਹੌਲੀ-ਹੌਲੀ ਸਮਾਂ ਲੰਘਦਾ ਗਿਆ। ਜਿਸ ਨੂੰਹ ਨੂੰ ਮਲਕੀਤ ਕੌਰ ਜੀ ਆਪਣੀ ਨੂੰਹ ਮੰਨਣ ਤੋਂ ਇਨਕਾਰ ਕਰਦੀ ਰਹੀ, ਉਹੀ ਅੱਜ ਉਹਨਾਂ ਦੀ ਲਵ ਮੈਰਿਜ ਵਾਲੀ ਨੂੰਹ ਉਹਨਾਂ ਦੀ ਬੇਟੀ ਬਣ ਚੁੱਕੀ ਸੀ। ਉਹਨਾਂ ਦੋਵਾਂ ਦੇ ਵਿੱਚ ਪਿਆਰ ਤੇ ਨੋਕ-ਝੋਕ ਭਰੇ ਰਿਸ਼ਤੇ ਨੂੰ ਦੇਖ ਕੇ ਕੋਈ ਵੀ ਅਣਜਾਣ ਵਿਅਕਤੀ ਤਾਂ ਉਹਨਾਂ ਨੂੰ ਮਾਵਾਂ ਧੀਆਂ ਹੀ ਸਮਝਦਾ ਸੀ। ਹੁਣ ਮਲਕੀਤ ਕੌਰ ਜੀ ਸਭ ਕੁਝ ਭੁਲਾ ਕੇ ਖੁਸ਼ੀ-ਖੁਸ਼ੀ ਆਪਣੇ ਵੱਡੇ ਪੁੱਤ ਨੂੰਹ ਦੇ ਕੋਲ ਰਹਿਣ ਲੱਗੀ ਸੀ।
ਸੋ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਕਰਦੇ ਹਾਂ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰਿਓ ਅਤੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਪੂਰੀ ਕਹਾਣੀ ਦੇਖਣ ਲਈ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਨਵੀਂ ਅਤੇ ਪਰਿਵਾਰਕ ਦਿਲਚਸਪ ਕਹਾਣੀ ਦੇ ਨਾਲ। ਉਦੋਂ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।